ਮੁਰਦਾਬਾਦ, ਮੁਰਦਾਬਾਦ! ਈਓ ਧੂਰੀ, ਸ਼ਰਮ ਕਰੋ, ਸ਼ਰਮ ਕਰੋ! ਈਓ ਧੂਰੀ, ਸ਼ਰਮ ਕਰੋ, ਸ਼ਰਮ ਕਰੋ!
ਕੋਈ ਹੱਲ ਕੀਤਾ, ਲੇਡੀਜ਼ ਅਸੀਂ ਉੱਥੇ ਅੱਗ ਲਾ ਕੇ ਮੱਚ ਜਾਂਗੇ, ਆਪਣੀ ਆਪ ਹੱਤਿਆ ਕਰ ਲਾਂਗੇ।
ਪੰਜਾਬ ਦੇ ਸ਼ਹਿਰ ਧੂਰੀ ਵਿੱਚ ਪਾਣੀ ਦੇ ਮੁੱਦੇ ਨੂੰ ਲੈ ਕੇ ਯੂਥ ਕਾਂਗਰਸ ਦੇ ਜਨਰਲ ਸਕੱਤਰ ਸ਼ੁਭਮ ਸ਼ਰਮਾ ਦੀ ਅਗਵਾਈ ਹੇਠ ਧੂਰੀ ਵਾਸੀਆਂ ਨੇ ਨਗਰ ਕੌਂਸਲ ਧੂਰੀ ਦੇ ਈਓ ਖਿਲਾਫ ਲਗਾਏ ਮੁਰਦਾਬਾਦ ਦੇ ਨਾਅਰੇ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸ਼ੁਭਮ ਸ਼ਰਮਾ ਨੇ ਦੱਸਿਆ ਕਿ ਧੂਰੀ ਵਿੱਚ ਪਾਣੀ ਦੀਆਂ ਸਮੱਸਿਆਵਾਂ ਨੂੰ ਲੈ ਕੇ ਲੋਕ ਪਰੇਸ਼ਾਨ ਹਨ। ਕੁਝ ਇਲਾਕਿਆਂ ਵਿੱਚ ਪਾਣੀ ਦੀ ਸਪਲਾਈ ਨਹੀਂ ਹੋ ਰਹੀ ਅਤੇ ਕੁਝ ਖੇਤਰਾਂ ਵਿੱਚ ਲੋਕਾਂ ਦੇ ਘਰਾਂ ਵਿੱਚ ਪਾਣੀ ਖੜ੍ਹਾ ਹੈ, ਜਿਸ ਕਾਰਨ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਅਤੇ ਸ਼ਹਿਰ ਵਾਸੀ ਡੇਂਗੂ ਵਰਗੀਆਂ ਖਤਰਨਾਕ ਬਿਮਾਰੀਆਂ ਨਾਲ ਪੀੜਿਤ ਹਨ।
ਸਾਡੀਆਂ ਮਾਵਾਂ ਭੈਣਾਂ ਜਿਹੜੇ ਸੈਰ ਕਰਦੀਆਂ ਨੇ ਪਾਰਕ 'ਚ, ਭਾਵੇਂ ਉਹ ਨਹੀਂ, ਇਹ ਸਾਰੀਆਂ ਸਮੱਸਿਆਵਾਂ ਇਸ ਬੰਦੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਦੋਂ ਵੀ ਅਸੀਂ ਇਹਨੂੰ ਕਹਿੰਦੇ ਆ, ਇਹ ਅਣਗੌਲਾ ਕਰਦੇ ਨੇ। ਮੈਂ ਬੇਨਤੀ ਕਰਦਾ ਆਮ ਆਦਮੀ ਪਾਰਟੀ ਦੇ ਉਰੇ ਜਿਹੜੇ ਬੈਠਦੇ ਆ ਓਮਕਾਰ ਜੀ ਨੂੰ, ਸਭ ਨੂੰ ਕਿ ਇਹਨੂੰ ਯਾਰ ਉਰੇ ਚੱਲਦਾ ਕਰੋ, ਇਹ ਸਾਡੇ ਸ਼ਹਿਰ ਦੇ ਲਈ ਬੜਾ ਹਾਨੀਕਾਰਕ ਹੈ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਸਾਡਾ ਇਹ ਹੈ ਕਿ ਅਸੀਂ ਉਰੇ ਫਿਰ ਭੁੱਖ ਹੜਤਾਲ ਤੇ ਬੈਠਾਂਗੇ ਜਾਂ ਕੁਛ ਮਰਜ਼ੀ ਇੱਦਾਂ ਦਾ ਸਟੈਪ ਚੱਕਾਂਗੇ, ਜਿਹਦੇ ਨਾਲ ਇਹ ਸਰਕਾਰ ਨੂੰ ਵੀ ਫਿਰ ਡਿਸੀਜਨ ਕੋਈ ਨਾ ਕੋਈ ਜਲਦੀ ਲੈਣਾ ਪੈਣਾ ਹੈ, ਕਿਉਂਕਿ ਇਹ ਸਰਕਾਰ ਨੂੰ ਵੀ ਚਾਹੀਦਾ ਹੈ ਇਸ ਬੰਦਿਆਂ ਨੂੰ ਰੱਖ ਕੇ ਉਹਨਾਂ ਦਾ ਵੀ ਵੋਟ ਬੈਂਕ ਬੜਾ ਗਲਤ ਖਰਾਬ ਜਾਂਦਾ ਹੈ। ਪਰ ਜਿਹੜੇ ਆਮ ਵਰਗ ਦੇ ਲੋਕ ਨੇ, ਉਹ ਬੜੇ ਪਰੇਸ਼ਾਨ ਨੇ, ਬਹੁਤ ਆਪਣੇ ਆਪ ਨੂੰ ਅ, ਘਟਿਆ ਠੱਗਿਆ ਮਹਿਸੂਸ ਕਰ ਰਹੇ ਨੇ ਇਹੋ ਜਿਹੇ ਅਫਸਰਾਂ ਦੀ ਕਾਰਜਕਾਰੀ ਦੇਖ ਕੇ। ਪ੍ਰਾਪਰਟੀ ਡੀਲਰਸ ਨੇ, ਉਹ ਐਨਓਸੀ ਕਰਕੇ ਪਰੇਸ਼ਾਨ ਨੇ, ਸਾਰੇ ਲੋਕ ਪਰੇਸ਼ਾਨ ਨੇ। ਉਰੇ ਅ, ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ, ਲੋਕਾਂ ਨੂੰ ਪਾਣੀ ਦੀ ਸਪਲਾਈ ਨਹੀਂ ਮਿਲਦੀ।
ਉੱਥੇ ਹੀ ਸ਼ਹਿਰ ਵਾਸੀਆਂ ਨੇ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਇਸ ਸੰਬੰਧੀ ਉਹਨਾਂ ਨੇ ਧੂਰੀ ਦੇ ਈਓ ਨੂੰ ਬੇਨਤੀ ਕੀਤੀ, ਪਰ ਉਹਨਾਂ ਦੀਆਂ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਕਾਰਨ ਸਾਰੇ ਸ਼ਹਿਰ ਵਾਸੀ ਪਰੇਸ਼ਾਨ ਹਨ ਅਤੇ ਅੱਜ ਉਹ ਆਪਣੀਆਂ ਮੰਗਾਂ ਦੀ ਪੂਰਤੀ ਲਈ ਨਗਰ ਕੌਂਸਲ ਦੇ ਦਫ਼ਤਰ ਦੇ ਬਾਹਰ ਇਕੱਠੇ ਹੋਏ ਹਨ। ਅੰਤ ਵਿੱਚ ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਦੀ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਦਾ ਅਗਲਾ ਕਦਮ ਭੁੱਖ ਹੜਤਾਲ ਦਾ ਹੋਵੇਗਾ। ਤੁਸੀਂ ਦੇਖ ਰਹੇ ਹੋ ਧੂਰੀ ਤੋਂ ਸੁਰਿੰਦਰ ਸਿੰਘ ਦੀ ਰਿਪੋਰਟ।
ਕੋਈ ਕੰਮ ਨਹੀਂ ਹੋ ਰਿਹਾ, ਸਾਡੇ ਪਾਣੀ ਗੋਡੇ ਗੋਡੇ ਖੜਾਗਾ। ਈਓ ਦੀ ਅਸੀਂ ਇੰਨੀ ਵਾਰੇ ਦੀ ਮਿੰਨਤ ਕਰ ਲਈ ਵੀ ਸਾਡਾ ਪਾਣੀ ਦਾ ਕੋਈ ਹੱਲ ਕਰ ਦੇ। ਕਹਿੰਦਾ ਜੀ ਮੇਰੇ ਕੋਲ ਕੀ ਕੀ ਹੱਲ ਹੈਗਾ, ਮੇਰੇ ਕੋਲ ਕੋਈ ਹੱਲ ਨਹੀਂ ਹੈਗਾ। ਕਹਿੰਦਾ ਲੱਕੜ ਦਾ ਮੁੰਡਾ ਦੇ ਦਿੰਦੇ ਨੇਗਾ, ਕਮੇਟੀ ਵਾਲੇ ਬ- ਟੈਂਕਰ ਭੇਜ ਦਿੰਦੇ ਆ ਜੀ, ਆ ਗਿਆ ਜੀ, ਘੰਟੇ ਨੂੰ ਆ ਗਿਆ ਜੀ, ਦੋ ਨੂੰ ਆ ਗਿਆ, ਕੋਈ ਹੱਲ ਨਹੀਂ।
ਕੀ ਨਾਂ ਤੁਹਾਡਾ, ਕਿਹੜਾ ਮਹੱਲਾ?
ਬਸੰਤ ਕਲੋਨੀ, ਵਾਰਡ ਨੰਬਰ ਇੱਕ, ਭਜਨ ਕੌਰ ਮੇਰਾ ਨਾਮ ਹੈ।
ਕੀ ਮਸਲਾ ਕੀ ਹੈ?
ਪਾਣੀ ਦਾ ਮਸਲਾ ਹੱਲ ਹੈ। ਬਹੁਤ ਪੱਤਰਕਾਰ ਗਏ ਨੇ ਉੱਥੇ, ਜਾ ਕੇ ਖਬਰਾਂ ਕਰਕੇ ਮੁੜੇ ਆਉਂਦੇ ਨੇ, ਸਾਡਾ ਕੋਈ ਹੱਲ ਨਹੀਂ ਕਰਦਾ। ਅਸੀਂ ਲੇਡੀਜ਼ ਇੰਨੇ ਔਖੇ ਆ, ਆਪਣੀ ਆਪ ਹੱਤਿਆ ਕਰਨ ਨੂੰ ਤਿਆਰ ਆ ਅਸੀਂ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਕਰ ਸਕਣ। ਇਹ ਨਹੀਂ ਪਤਾ ਸਾਡੀਆਂ ਉੱਥੇ ਕਿੰਨੀਆਂ ਮੌਤਾਂ ਹੋਣਗੀਆਂ, ਕਿਹੜਾ ਕਿਹੜਾ ਉੱਥੇ ਸਾਡੀ ਅਰਥੀਆਂ ਚੱਕੂਗਾ। ਅਸੀਂ ਲਿਖ ਕੇ ਲਾਵਾਂਗੇ ਬੋਰਡ ਵੀ ਸਾਡਾ ਕੋਈ ਇੱਥੇ ਵੋਟਾਂ ਦਾ ਹੱਕਦਾਰ ਨਹੀਂ ਹੈਗਾ, ਵੋਟ ਕਿਸੇ ਨੂੰ ਨਹੀਂ ਪਾਵਾਂਗੇ, ਸਾਡਾ ਕਿਸੇ ਨਾਲ ਕੋਈ ਸਮਝੌਤਾ ਨਹੀਂ।
ਬਾਈਕਾਟ ਕਰਾਂਗੇ, ਬਾਈਕਾਟ।
ਬਾਈਕਾਟ ਕਰਾਂਗੇ ਅਸੀਂ, ਠੀਕ ਹੈ? ਅਸੀਂ ਇੰਨਾ ਹੀ ਕਹਿੰਦੇ।
ਸਾਡੇ ਘਰ ਦੇ ਐਮਸੀ ਨੇ ਬਲਜੀਤ ਕੌਰ।
ਕਿਹੜੇ ਵਾਰਡ ਦੇ?
ਇੱਕ ਨੰਬਰ ਵਾਰਡ ਦੇ ਐਮਸੀ ਆ ਮੌਜੂਦਾ।
ਕੀ ਮਾਮਲਾ ਕੀ ਹੈ?
ਸਾਡਾ ਵਾਰਡ 'ਚ ਹੀ ਬੁਰਾ ਹਾਲ ਆ ਜੀ ਪਾਣੀ ਦਾ ਨਿਕਾਸੀ, ਲੋਕਾਂ ਦੇ ਅੰਦਰ ਪਾਣੀ ਵੜਿਆ ਪਿਆ ਹੈ। ਕਿਸੇ ਏਰੀਆ 'ਚ ਪੀਣ ਵਾਲਾ ਪਾਣੀ ਨਹੀਂ, ਕਿਸੇ 'ਚ ਪਾਣੀ ਆ ਗਿਆ ਤਾਂ ਉੱਥੇ ਲੋਕ ਬਿਮਾਰ ਹੋ ਹੋ ਬੁਰਾ ਹਾਲ ਹੈ ਪਿਆ, ਹਸਪਤਾਲਾਂ 'ਚ ਹਸਪਤਾਲ ਭਰੇ ਪਏ ਨੇ, ਗੋਡੇ ਗੋਡੇ ਤੋਂ ਪਾਣੀ ਉਤਰਾ, ਕੋਈ ਸਾਧਨ ਨਹੀਂ, ਨਾ ਕੋਈ ਈਓ ਸੁਣਦਾ ਹੈ, ਨਾ ਪ੍ਰਧਾਨ ਸੁਣਦਾ ਹੈ, ਨਾ ਕੋਈ ਸਾਡੀ ਸਰਕਾਰ ਸੁਣਦੀ ਹੈ। ਸਾਡਾ ਬੁਰਾ ਹਾਲ ਹੋਇਆ ਪਿਆ, ਸਾਡੀ ਇਹ ਮੰਗ ਹੈ।
ਇਹ ਸਾਡਾ ਸ਼ਹਿਰ ਤਬਾਹ ਰੱਖਿਆ। ਇਹੋ ਜਿਹੜਾ ਹੁੰਦਾ ਨਾ, ਧੂਰੀ ਦਾ ਮਾਈਵਾਲ ਹੁੰਦਾ, ਸ਼ਹਿਰ ਦਾ ਮਾਈਵਾਲ ਹੁੰਦਾ, ਪਰ ਇਸ ਬੰਦੇ ਨੇ ਸਾਡੇ ਸਾਰੇ ਸ਼ਹਿਰ ਦੇ ਲੋਕ ਨਿਰਾਸ਼ ਕਰ ਦਿੱਤੇ ਹੈ, ਕਿਉਂਕਿ ਜਦੋਂ ਦਾ ਇਹ ਬਦਨਸੀਬ ਸਾਡੇ ਧੂਰੀ 'ਚ ਪੈਰ ਧਰਿਆ, ਉਦੋਂ ਦੇ ਸਾਡੇ ਲੋਕਾਂ ਦੇ ਕੰਮ ਹੋਣੇ ਰੁਕੇ ਹੈ। ਮੈਂ ਜਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਇਹਨੂੰ ਘਿਰਾਓ ਕੀਤਾ ਨਾ ਇਹਦਾ, ਆ ਬਸੰਤ ਕਲੋਨੀ ਤੋਂ ਤੁਹਾਡੇ ਸਾਹਮਣੇ ਉਹਨਾਂ ਦੇ ਵਸਿੰਦੇ ਖੜੇ ਆ ਉਰੇ ਉਹ ਵਾਰਡ ਦੇ, ਉਹ ਲੋਕਾਂ ਨੇ ਆਪਣੀ ਮੰਗਾਂ ਰੱਖੀਆਂ ਕਿ ਇਹਨਾਂ ਦੇ ਘਰਾਂ ਵਿੱਚ ਇਹਨਾਂ ਪਾਣੀ ਖੜਾ, ਹਰ ਘਰ ਦੇ ਵਿੱਚ ਡੇਂਗੂ ਦੇ ਇੱਕ ਇੱਕ ਦੋ ਦੋ ਪੇਸ਼ੈਂਟ ਨੇ।
ਮੇਰੀ ਆਪਦੀ ਮਾਤਾ ਖੜੀ ਹੈ ਜੀ ਬਿਮਾਰ।
ਇਹ ਲੋਕਾਂ ਨੇ ਇੰਨੀ ਵਾਰ ਉਰੇ ਆ ਕੇ ਆਪਣੀ ਆਵਾਜ਼ ਰੱਖੀ, ਸਿੱਧੇ ਤੌਰ ਤੇ ਆਏ ਉਰੇ ਆਪਣੀ ਮੰਗ ਰੱਖੀ, ਪਰ ਇਸ ਬੰਦਿਆਂ ਨੇ ਕੋਈ ਵੀ ਗੱਲ ਨਹੀਂ ਉਹਨਾਂ ਦੀ ਅਣਗੌਲੀ ਕਰੀ ਹਮੇਸ਼ਾ। ਅੱਜ ਇਸ ਕਰਕੇ ਅਸੀਂ ਆਪਣੀ ਮੰਗਾਂ ਨੂੰ ਲੈ ਕੇ, ਆਪਣੇ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ ਉਹਦਾ ਘਿਰਾਓ ਕੀਤਾ ਤੇ ਇਹਨੂੰ ਐਸਡੀਐਮ ਸਾਹਿਬ ਉਰੇ ਆਏ, ਦੋ ਹਫ਼ਤੇ ਦਾ ਸਾਨੂੰ ਟਾਈਮ ਦਿੱਤਾ ਵੀ ਅਗਰ ਇਹ ਈਓ ਉਰੇ ਬਦਲੀ ਨਹੀਂ ਕੀਤੀ ਗਈ ਜਾਂ ਇਹ ਸਾਤੋਂ ਨਹੀਂ ਮਾਫੀ ਮੰਗਦਾ ਜਾਂ ਨਹੀਂ ਇਹਨਾਂ ਦੇ ਮਹੱਲੇ 'ਚ ਜਾ ਕੇ ਉਹ ਆਪ ਪਾਣੀ ਕੱਢਦਾ, ਤਾਂ ਅਸੀਂ ਉਰੇ ਆ ਕੇ ਭੁੱਖ ਹੜਤਾਲ ਦੇ ਸਾਰੇ ਲੋਕ ਬੈਠਾਂਗੇ।
ਇੱਕ ਪੈਨਸ਼ਨਾਂ ਦੀ ਗੱਲ ਕੀਤੀ ਤੁਸੀਂ।
ਪੈਨਸ਼ਨਾਂ ਦੀ ਗੱਲ ਬਾਈ ਜੀ, ਇਸ ਈਓ ਨੇ ਅਸੀਂ ਦੋ ਤਿੰਨ ਵਾਰ ਫਾਰਮ ਭੇਜਿਆ, ਇਹਨੇ ਉਸ ਚੀਜ਼ ਦੇ ਹੀ ਪੈਸੇ ਮੰਗੇ ਸਾਡੇ ਬੰਦਿਆਂ ਤੋਂ। ਇਦਾਂ ਦਾ ਕਰਪਟਡ ਬੰਦਾ ਇਹ। ਤਾਂ ਐਸਡੀਐਮ ਸਾਹਿਬ ਨੂੰ ਕਿਹਾ ਹੈ ਵੀ ਇਹਨੂੰ ਉਰੋਂ ਚੱਲਦਾ ਕਰੋ, ਨਹੀਂ ਤਾਂ ਇਹਦਾ ਜੁੱਲੀ ਬਿਸਤਰਾ ਅਸੀਂ ਬੰਨ੍ਹ ਕੇ ਰੁਕ ਜਾਣਾ ਇਹਨੂੰ, ਉਰੇ ਅਸੀਂ ਨਹੀਂ ਰੱਖਣਾ।
ਤੁਹਾਡੇ ਪੋਸਟਰ।